ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਵੀ ਅਗਰ ਤੁਹਾਡੇ ਕੋਲ ਸੂਟ ਦਾ ਕੱਪੜਾ ਘੱਟ ਹੈ ਜਾਂ ਬਾਜੂ ਦਾ ਕੱਪੜਾ ਘੱਟ ਹੈ ਤਾਂ ਉਹਦੇ ਤੇ ਆਪਾਂ ਕਿਹੜੇ ਪਾਈਪਿੰਗ ਲਗਾ ਸਕਦੇ ਹਾਂ, ਕਿਸ ਤਰੀਕੇ ਨਾਲ ਲਗਾ ਸਕਦੇ ਹਾਂ। ਠੀਕ ਹੈ ਜੀ। ਕਈ ਕਸਟਮਰ ਦੀ ਡਿਮਾਂਡ ਹੁੰਦੀ ਹੈ ਵੀ ਆਪਣੇ ਬਾਜੂ ਤੇ ਵੀ ਪਾਈਪਿੰਗ ਲਗਾ ਦਿਓ ਤੇ ਚਾਕਾਂ ਤੇ, ਬਟ ਆਪਣੇ ਕੋਲ ਕੱਪੜਾ ਬਹੁਤ ਥੋੜਾ ਹੁੰਦਾ ਤੇ ਉਹ ਆਪਾਂ ਥੋੜੇ ਕੱਪੜੇ 'ਚ ਪਾਈਪਿੰਗ ਕਿਹੜੀ ਲਾ ਸਕਦੇ ਹਾਂ, ਕਿ ਕਿਹੜੇ ਤਰੀਕੇ ਨਾਲ ਲਾ ਸਕਦੇ ਹਾਂ ਜੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਠੀਕ ਹੈ ਜੀ। ਦੇਖੋ, ਇਹ ਹੈਗਾ ਆਪਣੇ ਕੋਲ ਬਾਜੂ ਦਾ ਕੱਪੜਾ ਤੇ ਦੇਖੋ ਕਢਾਈ ਦੇ ਅੱਗੇ ਆਪਣੇ ਕੋਲ ਬਿਲਕੁਲ ਥੋੜਾ ਥੋੜਾ ਕੱਪੜਾ ਹੈ ਤੇ But ਆਪਾਂ ਇਹਦੇ ਵਿੱਚ ਪਾਈਪਿੰਗ ਲਾਉਣੀ ਹੈ। ਜੇ ਆਪਾਂ ਪਾਈਪਿੰਗ ਲਾਉਣੀ ਹੋਵੇ, ਆਪਣੇ ਕੋਲ 2 ਇੰਚ ਜਾਂ 1.5 ਇੰਚ ਕੱਪੜਾ ਵੱਧ ਚਾਹੀਦਾ, ਤਾਂ ਹੀ ਆਪਾਂ ਗੁੰਮ ਪਾਈਪਿੰਗ ਲਗਾ ਸਕਦੇ ਹਾਂ। ਅਗਰ ਤੁਹਾਡੇ ਕੋਲ ਇਸ ਤਰੀਕੇ ਨਾਲ ਕੱਪੜਾ ਘੱਟ ਹੋਵੇ, ਤੁਸੀਂ ਕੀ ਕਰਨਾ, ਫਿਨਿਸ਼ਿੰਗ ਪੱਟੀ ਲੈ ਲੈਣੀ ਹੈ ਇਸ ਤਰੀਕੇ ਨਾਲ। ਦੇਖੋ, ਇਹ ਵਾਲੀ ਫਿਨਿਸ਼ਿੰਗ ਪੱਟੀ ਹੁੰਦੀ ਆ, ਤੁਸੀਂ ਇਹ ਲੈ ਕੇ ਘੱਟ ਕੱਪੜੇ ਤੇ ਲਾ ਸਕਦੇ ਹੋ। ਠੀਕ ਹੈ ਜੀ। ਇਹਦਾ ਲਾਉਣ ਦਾ ਤਰੀਕਾ ਵੀ ਬਿਲਕੁਲ ਆਸਾਨ ਹੈ। ਦੇਖੋ, ਇਹ ਆਪਣੇ ਕੋਲ ਬਾਂਹ ਦਾ ਸਿੱਧੇ ਵਾਲਾ ਪਾਸਾ ਤੇ ਇਹ ਹੈਗਾ ਬਾਂਹ ਦਾ ਪੁੱਠੇ ਵਾਲਾ ਪਾਸਾ। ਬਾਂਹ ਦਾ ਆਪਾਂ ਸਿੱਧੇ ਵਾਲਾ ਪਾਸਾ ਉੱਪਰ ਰੱਖਣਾ ਤੇ ਫਿਨਿਸ਼ਿੰਗ ਪੱਟੀ ਦੇ ਉੱਤੇ ਦੇਖੋ, ਇੱਕ ਪਾਸੇ ਬਿਲਕੁਲ ਪਲੇਨ ਪਲੇਨ ਹੁੰਦਾ ਤੇ ਇੱਕ ਪਾਸੇ ਥੋੜੀ ਜਿਹੀ ਕੰਨੀ ਇਸ ਤਰੀਕੇ ਨਾਲ ਮੁੜੀ ਹੁੰਦੀ ਆ। ਠੀਕ ਆ ਜੀ। ਜਿਹੜੀ ਆ ਕੰਨੀ ਮੁੜੀ ਹੁੰਦੀ ਆ, ਉਹਨੂੰ ਆਪਾਂ ਥੱਲੇ ਰੱਖਣਾ ਇਸ ਤਰੀਕੇ ਨਾਲ ਤੇ ਆਪਾਂ ਬਿਲਕੁਲ ਕਢਾਈ ਦੇ ਨਾਲ ਨਾਲ ਇਸ ਫਿਨਿਸ਼ਿੰਗ ਪੱਟੀ ਨੂੰ ਰੱਖਾਂਗੇ ਤੇ ਜਿਹੜੀ ਇਹਦੇ 'ਚ ਡੋਰੀ ਪਾਈ ਉਹਦੇ ਨਾਲ ਨਾਲ ਸਿਲਾਈ ਲਾ ਦਿਆਂਗੇ। ਤੇ ਜਿਹੜੀ ਇਹ ਫਿਨਿਸ਼ਿੰਗ ਪੱਟੀ ਲਾਵਾਂਗੇ ਆਪਾਂ, ਇਹ ਸਿੰਗਲ ਫੁੱਟ ਨਾਲ ਲਾਵਾਂਗੇ। ਸਿੰਗਲ ਫੁੱਟ ਨਾਲ ਜ਼ਿਆਦਾ ਫਿਨਿਸ਼ਿੰਗ ਹੁੰਦੀ ਆ। ਦੇਖੋ ਜੀ, ਆਪਣੇ ਇਸ ਤਰੀਕੇ ਨਾਲ ਫਿਨਿਸ਼ਿੰਗ ਪੱਟੀ ਲੱਗ ਗਈ। ਇਹ ਬਿਲਕੁਲ ਅੱਧਾ ਇੰਚ ਕੱਪੜਾ ਹੀ ਸੀਗਾ ਆਪਣੇ ਕੋਲ ਵੱਧ, ਉਹਦੇ ਨਾਲ ਵੀ ਇਹ ਪੱਟੀ ਲੱਗ ਗਈ। ਦੇਖੋ, ਇਹ ਹੁਣ ਆਪਾਂ ਕੀ ਕਰਨਾ ਹੈ, ਇਹ ਬਾਂਹ ਦਾ ਪੁੱਠੇ ਵਾਲਾ ਪਾਸਾ ਆ ਗਿਆ ਇਸ ਤਰੀਕੇ ਨਾਲ। ਆ ਬਾਂਹ ਦਾ ਸੀਗਾ ਸਿੱਧੇ ਵਾਲਾ ਪਾਸਾ, ਸਿੱਧੇ ਵਾਲਾ ਪਾਸਾ ਪੱਟੀ ਧਰੀ ਸੀ ਆਪਾਂ, ਹੁਣ ਇਹ ਪੁੱਠੇ ਵਾਲਾ ਪਾਸਾ ਆ ਗਿਆ। ਇਹਨੂੰ ਆਪਾਂ ਇਸ ਤਰੀਕੇ ਨਾਲ ਹੀ ਕਰ ਦਿਆਂਗੇ ਇਸ ਤਰ੍ਹਾਂ। ਠੀਕ ਹੈ। ਤੁਸੀਂ ਚਾਹੇ ਤਾਂ ਇਹਨੂੰ ਫੋਲਡ ਕਰਕੇ ਇੱਥੇ ਤਰਪਾਈ ਕਰ ਸਕਦੇ ਹੋ ਤੇ ਤੁਸੀਂ ਚਾਹੇ ਇਹਨੂੰ ਇਸ ਤਰੀਕੇ ਨਾਲ ਛੱਡ ਕੇ ਵੀ ਤੁਸੀਂ ਤਰਪਾਈ ਕਰ ਸਕਦੇ ਹੋ। ਠੀਕ ਹੈ ਜੀ। ਨਾਲ ਤਾਂ ਆਪਣੇ ਸੂਟ ਦੀ ਗ੍ਰੇਸ ਬਣ ਗਈ ਇੱਥੋਂ ਤੇ ਨਾਲ ਹੀ ਆਪਣੀ ਪਾਈਪਿੰਗ ਨਿਕਲੀ, ਦੇਖੋ ਇਸ ਤਰੀਕੇ ਨਾਲ। ਠੀਕ ਹੈ ਜੀ। ਠੀਕ ਹੈ ਜੀ। ਆਪਾਂ ਹੁਣ ਕੀ ਕਰਨਾ, ਪੁੱਠੇ ਵਾਲੀ ਸਾਈਡ ਨੂੰ ਇਸ ਤਰੀਕੇ ਨਾਲ ਇੱਥੇ ਫੋਲਡਿੰਗ ਕਰ ਲਾਂਗੇ। ਠੀਕ ਹੈ ਜੀ। ਤੇ ਇਹਦੇ ਆਪਾਂ ਨਾਲ ਨਾਲ ਤਰਪਾਈ ਕਰ ਦਾਂਗੇ। ਤਰਪਾਈ ਕਰਨ ਦੇ ਬਾਅਦ ਆਪਣੇ ਸਿੱਧੇ ਵਾਲੀ ਸਾਈਡ ਦੇਖੋ ਕਿੰਨੀ ਸੋਹਣੀ ਪਾਈਪਿੰਗ ਨਿਕਲ ਕੇ ਆਈ ਆ। ਬਹੁਤ ਹੀ ਸੋਹਣੀ ਇਹ ਪਾਈਪਿੰਗ ਲੱਗਦੀ ਆ। ਤੁਸੀਂ ਵੀ ਆਪਦੇ ਜੇ ਤੁਹਾਡਾ ਸੂਟ ਦਾ ਕੱਪੜਾ ਘੱਟ ਹੈ, ਤੁਸੀਂ ਬਾਜੂ ਤੇ ਚਾਕਾਂ ਤੇ ਇਸ ਤਰੀਕੇ ਨਾਲ ਫਿਨਿਸ਼ਿੰਗ ਪੱਟੀ ਲਾ ਕੇ ਪਾਈਪਿੰਗ ਕੱਢ ਸਕਦੇ ਹੋ। ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਸ ਤਰੀਕੇ ਨਾਲ ਲੱਗੀ ਆ, ਤਾਂ ਜੋ ਆਪਾਂ ਅੱਗੇ ਤੋਂ ਹੋਰ ਵੀ ਵਧੀਆ ਵੀਡੀਓ ਬਣਾ ਕੇ ਤੁਹਾਡੇ ਵਾਸਤੇ ਲੈ ਕੇ ਆਈਏ। ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।